Ajit Web TV ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰ ਇਕਬਾਲ ਸਿੰਘ ਖਾਲਸਾ। ਅੱਜ ਅਸੀਂ ਪਹੁੰਚੇ ਹਾਂ ਢਾਬੀ ਗੁਜਰਾਂ ਸਰਹੱਦ ਤੇ, ਜਿੱਥੇ ਕਿਸਾਨੀ ਅੰਦੋਲਨ ਦੀ ਜਿਹੜੀ ਇੱਥੇ ਚੱਲ ਰਿਹਾ ਸੀ ਪਿਛਲੇ 1 ਸਾਲ ਦੇ 13 ਮਹੀਨਿਆਂ ਤੋਂ, 1 ਸਾਲ ਤੋਂ ਉੱਪਰ ਸਮਾਂ, ਤੇ ਜਿਹੜਾ ਪਿਛਲੇ ਕੁਝ 2 ਦਿਨ ਪਹਿਲਾਂ ਜੋ ਸਰਕਾਰ ਦੇ ਵੱਲੋਂ ਜਿਹੜਾ ਇਸ ਅੰਦੋਲਨ ਨੂੰ ਰਾਤੋਂ ਰਾਤ ਚੁਕਵਾਇਆ ਗਿਆ। ਇੱਥੇ ਤੈਨਾਤ ਹਾਂ ਅਸੀਂ। ਇੱਥੇ ਵੱਖ-ਵੱਖ ਜਿਹੜੇ ਕਿਸਾਨ ਨੇ ਉਹ ਆਪਣਾ ਸਮਾਨ ਲੈਣ ਆ ਰਹੇ ਨੇ ਔਰ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਇੱਥੇ ਬੈਰੀਕੇਡ ਲਾ ਕੇ ਜਿਹੜੀ ਇਹ ਨਾਕਾਬੰਦੀ ਕੀਤੀ ਗਈ ਹੈ। ਜੋ ਵੀ ਕੋਈ ਸਾਧਨ, ਕੋਈ ਵਹੀਕਲ ਆਉਂਦਾ ਹੈ ਤਾਂ ਉਹਦੀ ਪੂਰੀ ਜਿਹੜੀ ਇਹ ਚੈਕਿੰਗ ਕਰਕੇ ਉਹਨਾਂ ਦਾ ਜਿਹੜਾ ਸ਼ਨਾਖਤ ਕਰਨ ਤੋਂ ਬਾਅਦ ਹੀ ਜਿਹੜਾ ਇਹ ਜਾਣ ਦੇ ਰਹੇ ਨੇ। ਸੋ ਗੱਲ ਕਰਾਂਗੇ ਜਿਹੜੇ ਮੌਜੂਦ ਇੱਥੇ ਪੁਲਿਸ ਮੁਲਾਜ਼ਮ ਨੇ। ਸੋ ਸਰ, ਕੀ ਨਾਮ ਹੈ ਤੁਹਾਡਾ ਜੀ?
ਐਸਆਈ ਗੁਰਜੰਟ ਸਿੰਘ।
ਇਹ ਕਿਸ ਤਰ੍ਹਾਂ ਦੇ ਤੁਹਾਡੇ ਪ੍ਰਬੰਧ ਨੇ? ਜਿਵੇਂ ਤੁਸੀਂ ਦੇਖਿਆ ਕਾਫੀ ਜਿਹੜੀ ਸਿਕਿਉਰਿਟੀ ਲਾਈ ਹੈ, ਕਿਸ ਤਰ੍ਹਾਂ ਜਿਹੜੇ ਸਾਧਨ ਆ ਰਹੇ ਨੇ, ਕਿਵੇਂ ਭੇਜ ਰਹੇ ਉਹਨਾਂ ਨੂੰ?
ਇਹ ਸਰ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਨੇ ਵੀ ਜਿਹੜਾ ਵੀ ਕੋਈ ਵਹੀਕਲ ਆਉਂਦਾ ਉਹਨੂੰ ਚੈੱਕ ਕਰਨਾ, ਉਹਦਾ ਆਧਾਰ ਕਾਰਡ, ਪਿੱਛੇ ਉਹਨਾਂ ਦੀ ਐਂਟਰੀ ਹੁੰਦੀ ਹੈ ਤੇ ਜਿਹੜੇ ਜਿਵੇਂ ਜਿਵੇਂ ਇਹਨਾਂ ਦੇ ਅੰਦਰ ਜ਼ਰੂਰਤ ਹੈਗੀ ਆ, ਸਰਕਾਰ ਕੋਈ ਵੀ ਸਮਾਨ ਲੈਣ ਜਾਂਦੇ ਆ, ਕੋਈ ਵੀ ਆਪਣੇ ਕਾਰਪੋਰੇਸ਼ਨ ਦੇ ਵਹੀਕਲ ਆ, ਹੋਰ ਆ, ਜਿਵੇਂ ਜਿਵੇਂ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਉਵੇਂ ਅਸੀਂ ਚੈੱਕ ਕਰਕੇ ਭੇਜ ਰਹੇ ਹਾਂ।
ਸੋ ਫਿਲਹਾਲ ਅੰਦਰ ਕੀ ਚੱਲ ਰਿਹਾ? ਕੋਈ ਜਿਹੜਾ ਉਹ ਟਰਾਲੀਆਂ ਸੀ ਅੰਦੋਲਨ ਦੌਰਾਨ ਉਹ ਪਰਾਂ ਕੀਤੀ ਜਾ ਰਹੀਆਂ ਕਿ ਕੀ ਉਹ ਅੰਦਰ ਯਾਨੀ ਕਿ ਮੁਲਾਜ਼ਮਾਂ ਨੂੰ ਕੀਤਾ ਜਾ ਰਿਹਾ ਉੱਥੇ ਜੀ?
ਉਹ ਜੀ ਸਾਡੀ ਇਹ ਪੁਆਇੰਟ ਤੇ ਡਿਊਟੀ ਆ ਅੱਗੇ ਤੇ ਜਿਹੜਾ ਸਮਾਨ ਜਿਵੇਂ ਜਿਵੇਂ ਟਰੈਕਟਰ ਟਰਾਲੀ ਲਿਜਾ ਰਹੇ ਆ, ਟਰਾਲੀਆਂ ਲਿਜਾ ਕੇ ਆਪਣੇ ਜਿੱਦਾਂ ਜਿੱਦਾਂ ਅੱਗੇ ਡਿਊਟੀ ਲੱਗੀ ਉਹ ਲਿਜਾ ਰਹੇ ਆ ਸਮਾਨ।
ਇਸ ਪੁਆਇੰਟ 'ਤੇ ਤੁਹਾਡਾ ਕੀ ਕੰਮ ਹੈ? ਤੁਸੀਂ ਕੀ ਸ਼ਨਾਖਤ ਕਿਸ ਤਰ੍ਹਾਂ ਕਰਦੇ ਹੋ, ਕੀ ਦੇਖਦੇ ਹੋ? ਜਾਂ ਇੱਧਰ ਪਿੰਡ ਨੇ, ਪਿੰਡਾਂ ਦੇ ਲੋਕ ਵੀ ਰਹਿੰਦੇ ਨੇ ਜੀ, ਕਿਵੇਂ ਭੇਜਦੇ ਹੋ ਤੁਸੀਂ ਉਹਨਾਂ ਨੂੰ? ਪਿੰਡਾਂ ਲੋਕਾਂ ਨੂੰ ਜਾ ਰਹੇ ਨੇ ਤੋਂ ਪਿੰਡਾਂ ਦੇ ਲੋਕ ਇੱਧਰੋਂ ਜੀ?
ਅਸੀਂ ਉਹਨਾਂ ਦਾ ਆਧਾਰ ਕਾਰਡ ਹੈ ਜੀ, ਇੱਥੋਂ ਦਾ ਲੋਕਲ ਐਡਰੈਸ ਆ, ਬਾਕੀ ਉਹ ਪਿੱਛੇ ਵੀ ਸਾਡੇ ਇੱਕ ਨਕਲ ਲੱਗਾ, ਜਿੱਦਾਂ ਜਿੱਦਾਂ ਐਂਟਰੀ ਪੈਂਦੀ, ਜਿੱਦਾਂ ਅਫਸਰ ਸਾਨੂੰ ਕਹਿ ਰਹੇ ਉੱਦਾਂ ਅਸੀਂ ਚੈੱਕ ਕਰਕੇ ਇਹਨਾਂ ਨੂੰ ਭੇਜ ਰਹੇ ਹਾਂ। ਇਹ ਸਰ ਸਾਨੂੰ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਨੇ ਵੀ ਜਿਹੜਾ ਵੀ ਕੋਈ ਵਹੀਕਲ ਆਉਂਦਾ ਉਹਨੂੰ ਚੈੱਕ ਕਰਨਾ, ਉਹਦਾ ਆਧਾਰ ਕਾਰਡ, ਪਿੱਛੇ ਉਹਨਾਂ ਦੀ ਐਂਟਰੀ ਹੁੰਦੀ ਆ ਤੇ ਜਿਹੜੇ ਜਿਵੇਂ ਜਿਵੇਂ ਇਹਨਾਂ ਦੇ ਅੰਦਰ ਜ਼ਰੂਰਤ ਹੈਗੀ ਆ, ਸਰਕਾਰ ਕੋਈ ਵੀ ਸਮਾਨ ਲੈਣ ਜਾਂਦੇ ਆ, ਕੋਈ ਵੀ ਆਪਣੇ ਕਾਰਪੋਰੇਸ਼ਨ ਦੇ ਵਹੀਕਲ ਆ, ਹੋਰ ਆ, ਜਿਵੇਂ ਜਿਵੇਂ ਉਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਉਵੇਂ ਅਸੀਂ ਚੈੱਕ ਕਰਕੇ ਭੇਜ ਰਹੇ ਹਾਂ।
ਸੋ ਫਿਲਹਾਲ ਅੰਦਰ ਕੀ ਚੱਲ ਰਿਹਾ? ਕੋਈ ਜਿਹੜਾ ਉਹ ਟਰਾਲੀਆਂ ਸੀ ਅੰਦੋਲਨ ਦੌਰਾਨ ਉਹ ਪਰਾਂ ਕੀਤੀ ਜਾ ਰਹੀਆਂ ਕਿ ਕੀ ਉਹ ਅੰਦਰ ਯਾਨੀ ਕਿ ਮੁਲਾਜ਼ਮਾਂ ਨੂੰ ਕੀਤਾ ਜਾ ਰਿਹਾ ਉੱਥੇ ਜੀ?
ਉਹ ਜੀ ਸਾਡੀ ਇਹ ਪੁਆਇੰਟ ਤੇ ਡਿਊਟੀ ਆ ਅੱਗੇ ਤੇ ਜਿਹੜਾ ਸਮਾਨ ਜਿਵੇਂ ਜਿਵੇਂ ਟਰੈਕਟਰ ਟਰਾਲੀ ਲਿਜਾ ਰਹੇ ਆ, ਟਰਾਲੀਆਂ ਲਿਜਾ ਕੇ ਆਪਣੇ ਜਿੱਦਾਂ ਜਿੱਦਾਂ ਅੱਗੇ ਡਿਊਟੀ ਲੱਗੀ ਉਹ ਲਿਜਾ ਰਹੇ ਆ ਸਮਾਨ।
ਇਸ ਪੁਆਇੰਟ 'ਤੇ ਤੁਹਾਡਾ ਕੀ ਕੰਮ ਹੈ? ਤੁਸੀਂ ਕੀ ਸ਼ਨਾਖਤ ਕਿਸ ਤਰ੍ਹਾਂ ਕਰਦੇ ਹੋ, ਕੀ ਦੇਖਦੇ ਹੋ? ਜਾਂ ਇੱਧਰ ਪਿੰਡ ਨੇ, ਪਿੰਡਾਂ ਦੇ ਲੋਕ ਵੀ ਰਹਿੰਦੇ ਨੇ ਜੀ, ਕਿਵੇਂ ਭੇਜਦੇ ਹੋ ਤੁਸੀਂ ਉਹਨਾਂ ਨੂੰ? ਪਿੰਡਾਂ ਲੋਕਾਂ ਨੂੰ ਜਾ ਰਹੇ ਨੇ ਤੋਂ ਪਿੰਡਾਂ ਦੇ ਲੋਕ ਇੱਧਰੋਂ ਜੀ?
ਅਸੀਂ ਉਹਨਾਂ ਦਾ ਆਧਾਰ ਕਾਰਡ ਹੈ ਜੀ, ਇੱਥੋਂ ਦਾ ਲੋਕਲ ਐਡਰੈਸ ਆ, ਬਾਕੀ ਉਹ ਪਿੱਛੇ ਵੀ ਸਾਡੇ ਇੱਕ ਨਕਲ ਲੱਗਾ, ਜਿੱਦਾਂ ਜਿੱਦਾਂ ਐਂਟਰੀ ਪੈਂਦੀ, ਜਿੱਦਾਂ ਅਫਸਰ ਸਾਨੂੰ ਕਹਿ ਰਹੇ ਉੱਦਾਂ ਅਸੀਂ ਚੈੱਕ ਕਰਕੇ ਇਹਨਾਂ ਨੂੰ ਭੇਜ ਰਹੇ ਹਾਂ ਜੀ।
ਸੋ ਇਹ ਸਨ ਪੰਜਾਬ ਪੁਲਿਸ ਦੇ ਅਧਿਕਾਰੀ ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਪੁਆਇੰਟ ਹੈ, ਇੱਥੇ ਜਿਹੜੇ ਵੀ ਪਿੱਛੋਂ ਕੋਈ ਸਾਧਨ ਆਉਂਦੇ ਨੇ, ਵਹੀਕਲ ਆਉਂਦੇ ਨੇ, ਉਹਨਾਂ ਦੇ ਵਿਅਕਤੀਆਂ ਦੀ ਸ਼ਨਾਖਤ ਕਰਕੇ ਜਿਹੜਾ ਉਹ ਅੰਦਰ ਜਾਣ ਦੇ ਰਹੇ ਨੇ।
ਜਿਨ੍ਹਾਂ ਦੇ ਕੋਈ ਟਰੈਕਟਰ ਨੇ ਜੋ ਕਿਸਾਨਾਂ ਦੇ ਜਾਂ ਜੋ ਵੀ ਸਮਾਨ ਲੈਣ ਆਉਂਦੇ ਨੇ, ਤਾਂ ਉਹਨਾਂ ਦੀ ਸ਼ਨਾਖਤ ਕਰਕੇ ਉਹਨਾਂ ਦਾ ਪ੍ਰੂਫ ਦੇ ਕੇ ਤਾਂ ਅੱਗੇ ਜਾਣ ਦੇ ਰਹੇ ਨੇ। ਸੋ ਤੁਹਾਨੂੰ ਅਸੀਂ ਢਾਬੀ ਗੁਜਰਾਂ ਸਰਹੱਦ ਤੋਂ ਜਿਹੜੀ ਲਾਈਵ ਤਸਵੀਰਾਂ ਦਿਖਾਉਂਦੇ ਰਹਾਂਗੇ। ਸੋ ਤੁਸੀਂ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇਖਣ ਦੇ ਲਈ ਬਣੇ ਰਹੋ Ajit Web TV ਦੇ ਨਾਲ।